ਸਤਿ ਸ਼੍ਰੀ ਅਕਾਲ ਜੀ। ਪਿਓਰ ਸਿਲਕ 'ਚ ਔਰੇਂਜ ਰਸਟ ਕਲਰ 'ਚ ਬਹੁਤ ਹੀ ਪਿਆਰੀ ਬ੍ਰਾਈਡਲ ਅਨਾਰਕਲੀ ਰੈਡੀ ਕੀਤੀ ਹੈ, ਆਨੰਦ ਕਾਰਜ ਅਨਾਰਕਲੀ। ਕਹਿੰਦੇ ਭਾਜੀ, ਗੁਰਦੁਆਰਾ ਸਾਹਿਬ ਲਹਿੰਗਾ ਤਾਂ ਪਾ ਨਹੀਂ ਸਕਦੇ ਤੇ ਸ਼ਰਾਰੇ ਗਰਾਰੇ ਮੈਨੂੰ ਕੋਈ ਬਾਹਲੇ ਪਸੰਦ ਨਹੀਂ, ਤੇ ਥੋੜ੍ਹੀ ਜਿਹੀ ਅਨਾਰਕਲੀ ਨਾਲ ਹੈਵੀ ਲੁੱਕ ਵੀ ਆਜੂ, ਤੇ ਮੈਨੂੰ ਅਨਾਰਕਲੀ ਤੁਸੀਂ ਬਣਾ ਕੇ ਦਿਓ। ਸੋ ਉਹਨਾਂ ਲਈ ਬਹੁਤ ਹੀ ਪਿਆਰੀ ਹੈਂਡ ਵਰਕ ਨਾਲ ਸਾਰੀ ਰੈਡੀ ਕੀਤੀ ਹੋਈ ਅਨਾਰਕਲੀ ਰੈਡੀ ਕੀਤੀ ਹੈ। ਸਾਰਾ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ, ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰੀ ਲੁੱਕ ਆਈ ਹੈ। ਇਸ 'ਚ ਆਪਾਂ ਚਿੜੀਆਂ ਪਾਈਆਂ ਹੋਈਆਂ, ਬਰਡ ਪਾਏ ਹੋਏ ਆ, ਫਲਾਵਰ ਪਾਏ ਹੋਏ ਆ, ਪੱਤੀਆਂ ਪਾਈਆਂ ਹੋਈਆਂ, ਪਲੱਸ ਮਲਟੀ ਕਲਰ ਦਾ ਕੰਮ ਕੀਤਾ ਹੋਇਆ। ਤੇ ਜਿਹੜਾ ਆਪਾਂ ਅਨਾਰਕਲੀ 'ਚ ਚਿੜੀ ਪਾਈ ਹੈ, ਉਹ ਤਾਂ ਇੰਨੀ ਲਾਜਵਾਬ ਪਾਈ ਹੈ ਨਾ, ਪੂਰੀ ਉੱਪਰ ਉੱਠ ਕੇ ਆ ਰਹੀ ਹੈ। ਬਹੁਤ ਹੀ ਪਿਆਰੀ ਲੁੱਕ 'ਚ ਰੈਡੀ ਹੋਇਆ। ਪਿਓਰ ਚਨੂਨ ਦਾ ਦੁਪੱਟਾ, ਫੋਰ ਸਾਈਡ ਆਪਾਂ ਬਾਰਡਰ ਵਰਕ ਕੀਤਾ ਹੋਇਆ, ਵਿੱਚ ਸਾਰਾ ਆਪਾਂ ਛੋਟੇ ਛੋਟੇ ਮੋਤੀ ਲਗਾਏ ਹੋਏ ਹੈ। ਤੇ ਜਿਹੜੀ ਹੁਣ ਤੁਸੀਂ ਵਿਚਲੀ ਸ਼ੇਪ ਹੈ ਅਨਾਰਕਲੀ ਦੀ, ਉਹ ਚੈੱਕ ਕਰੋ ਕਿੰਨੀ ਸੋਹਣੀ ਲੱਗ ਰਹੀ ਹੈ। ਉੱਪਰ ਤੱਕ ਆਪਾਂ ਫੰਗ ਇਹਦੇ ਖਿਲਾਰੇ ਹੋਏ ਆ, ਮਲਟੀ ਕਲਰ ਦੀ ਆਪਾਂ ਇਹ ਚਿੜੀ ਬਣਾਈ ਹੋਈ ਹੈ, ਕਿੰਨੀ ਜ਼ਿਆਦਾ ਪਿਆਰੀ ਲੱਗ ਰਹੀ ਹੈ, ਪੂਰੀ ਚਹਿਕ ਰਹੀ ਹੈ। ਤੇ ਬੋਟਮ 'ਚ ਆਪਾਂ ਇਹਦੇ ਪੈਂਟ ਬਣਾਈ ਹੈ, ਸਲਵਾਰ ਵੀ ਬਣਾਈ ਸੀ ਮੈਡਮ ਨੇ ਤੇ ਪੈਂਟ ਵੀ ਬਣਾਈ ਹੈ। ਸੋ ਕਮੈਂਟ ਕਰਕੇ ਦੱਸਣਾ ਕਿ ਕਿੱਦਾਂ ਦਾ ਲੱਗਿਆ। ਤੁਸੀਂ ਵੀ ਆਪਣੀ ਬ੍ਰਾਈਡਲ ਅਨਾਰਕਲੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਤੇ ਇਹਨੂੰ ਤੁਸੀਂ ਹੋਰ ਵੀ ਕਿਸੇ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ। Thank you.